ਜਿਹੜੇ ਜਹਾਜ਼ ਸਿੱਧੇ ਆਉਣੇ ਸਨ, ਹੁਣ ਕੋਈ ਜਹਾਜ਼ ਨਹੀਂ ਆਵੇਗਾ, ਕਿਉਂਕਿ ਅਮਰੀਕਾ ਦੀ ਗੁਆਂਢੀ ਮੁਲਕਾਂ ਨਾਰਥਨ ਅਮਰੀਕਾ ਦੇ ਪਨਾਮਾ, ਕੋਸਟਰੀਕਾ, ਹਾਂਡਰਸ ਆਦਿ ਮੁਲਕਾਂ ਨਾਲ ਇੱਕ ਢਿੱਲ ਹੋਈ ਹੈ, ਜਿਸ ਵਿੱਚ ਅਮਰੀਕਾ ਡਿਪੋਰਟ ਕੀਤੇ ਲੋਕਾਂ ਨੂੰ ਇਹਨਾਂ ਮੁਲਕਾਂ ਦੇ ਹਵਾਲੇ ਕਰੇਗਾ ਅਤੇ ਪ੍ਰਤੀ ਵਿਅਕਤੀ ਦੇ ਹਿਸਾਬ ਨਾਲ ਹਜ਼ਾਰਾਂ ਡਾਲਰ ਖਰਚਾ ਵੀ ਦੇਵੇਗਾ। ਜ਼ਿਕਰਯੋਗ ਹੈ ਕਿ ਕੋਸਟਰੀਕਾ, ਪਨਾਮਾ, ਹਾਂਡਰਸ ਆਦਿ ਮੁਲਕਾਂ ਦੀਆਂ ਜੇਲ੍ਹਾਂ ਦੁਨੀਆ ਦੀਆਂ ਬਦਨਾਮ, ਗੰਦੀਆਂ ਅਤੇ ਘਟੀਆ ਜੇਲ੍ਹਾਂ ਹਨ, ਜਿੱਥੇ ਡਿਪੋਰਟ ਕੀਤੇ ਲੋਕਾਂ ਨੂੰ ਕਈ ਪਰੇਸ਼ਾਨੀਆਂ ਅਤੇ ਔਕੜਾਂ ਦਾ ਸਾਹਮਣਾ ਕਰਨਾ ਪਵੇਗਾ। ਸੈਂਕੜੇ ਲੋਕਾਂ ਨੂੰ ਇਹਨਾਂ ਮੁਲਕਾਂ ਵਿੱਚ ਭੇਜਿਆ ਜਾ ਚੁੱਕਾ ਹੈ। ਹਜ਼ਾਰਾਂ ਬੰਦੇ ਅਮਰੀਕਾ ਦੇ ਕੈਂਪਾਂ ਵਿੱਚ ਕੈਦ ਹਨ ਅਤੇ ਹੋਰ ਹਜ਼ਾਰਾਂ ਲੋਕਾਂ ਦੀ ਨਿਸ਼ਾਨਦੇਹੀ ਅਤੇ ਪ੍ਰਬੰਧ ਅਮਰੀਕਾ ਵੱਲੋਂ ਕਰ ਲਿਆ ਗਿਆ ਹੈ। ਇਹ ਵੀ ਹੋ ਸਕਦਾ ਹੈ ਕਿ ਅਮਰੀਕਾ ਤੋਂ ਡਿਪੋਰਟ ਕੀਤੇ ਗਏ ਲੋਕਾਂ ਨੂੰ ਵਾਪਸ ਮੰਗਵਾਉਣ ਲਈ ਉਹਨਾਂ ਦੇ ਮੁਲਕਾਂ ਨੂੰ ਪ੍ਰਤੀ ਵਿਅਕਤੀ ਲੱਖਾਂ ਰੁਪਏ ਪਨਾਮਾ, ਕੋਸਟਰੀਕਾ ਆਦਿ ਮੁਲਕਾਂ ਨੂੰ ਦੇਣੇ ਪੈ ਸਕਦੇ ਹਨ। ਜੇਕਰ ਉਹਨਾਂ ਲੋਕਾਂ ਦੇ ਮੁਲਕ ਲੱਖਾਂ ਰੁਪਏ ਦੇਣ ਤੋਂ ਨਾ ਕਰਨਗੇ ਤਾਂ ਉਹਨਾਂ ਲੋਕਾਂ ਦੇ ਮਾਪਿਆਂ ਨੂੰ ਆਪਣੇ ਬੱਚੇ ਵਾਪਸ ਮੰਗਵਾਉਣ ਲਈ ਲੱਖਾਂ ਰੁਪਏ ਦੇਣੇ ਪੈਣਗੇ। ਮੁੱਕਦੀ ਗੱਲ ਇਹ ਤਾਂ ਹੁਣ ਸਭ ਨੂੰ ਪਤਾ ਲੱਗ ਗਿਆ ਕਿ ਅਮਰੀਕਾ ਸਾਹਮਣੇ ਭਾਰਤ ਦੀ ਕੋਈ ਔਕਾਤ ਨਹੀਂ। ਭਾਰਤ ਕਿੰਨੇ ਪਾਣੀ ਵਿੱਚ ਹੈ, ਪਤਾ ਲੱਗ ਚੁੱਕਿਆ ਹੈ, ਕਿਉਂਕਿ ਛੋਟੇ ਜਿਹੇ ਮੁਲਕ ਕੋਲੰਬੀਆ ਨੇ ਆਪਣੀ ਧਰਤੀ ਤੇ ਅਮਰੀਕਾ ਦਾ ਫੌਜੀ ਜਹਾਜ਼ ਨਹੀਂ ਉਤਰਨ ਦਿੱਤਾ ਅਤੇ ਆਪ ਅਮਰੀਕਾ ਜਾ ਕੇ ਆਪਣੇ ਨਾਗਰਿਕਾਂ ਨੂੰ ਇੱਜ਼ਤ ਮਾਣ ਨਾਲ ਵਾਪਸ ਲਿਆਂਦਾ। ਚਲੋ ਪੰਜਾਬ ਤਾਂ ਆਜ਼ਾਦੀ ਦੀ ਲੜਾਈ ਲੜ ਰਿਹਾ ਹੈ। ਪੰਜਾਬ ਦਾ ਸਿੱਖ ਪੱਖ ਇਹ ਦਾਅਵਾ ਵੀ ਨਹੀਂ ਕਰਦਾ ਕਿ ਅਸੀਂ ਇੰਡੀਅਨ ਜਾਂ ਭਾਰਤੀ ਹਾਂ, ਕਿਉਂਕਿ ਪੰਜਾਬ ਵਿੱਚ ਖਾਲਿਸਤਾਨ ਦੀ ਮੂਵਮੈਂਟ ਪੂਰੇ ਜ਼ੋਰਾਂ ਸ਼ੋਰਾਂ ਤੇ ਹੈ। ਪਰ ਜਿਹੜੇ ਕੱਟੜ ਰਾਸ਼ਟਰਵਾਦੀ ਹਨ, ਕੱਟੜ ਦੇਸ਼ ਭਗਤ ਹਨ, ਗੁਜਰਾਤ, ਹਿਮਾਚਲ, ਹਰਿਆਣਾ, ਦਿੱਲੀ ਆਦਿ ਸੂਬਿਆਂ ਦੇ ਲੋਕਾਂ ਨੂੰ ਭਾਰਤ ਇੱਜ਼ਤ ਮਾਣ ਨਾਲ ਵਾਪਸ ਨਹੀਂ ਲਿਆ ਸਕਿਆ। ਜਿਹੜੇ ਜਹਾਜ਼ ਸਿੱਧੇ ਆਉਣੇ ਸਨ, ਹੁਣ ਕੋਈ ਜਹਾਜ਼ ਨਹੀਂ ਆਵੇਗਾ, ਕਿਉਂਕਿ ਅਮਰੀਕਾ ਦੀ ਗੁਆਂਢੀ ਮੁਲਕਾਂ ਨਾਰਥਨ ਅਮਰੀਕਾ ਦੇ ਪਨਾਮਾ, ਕੋਸਟਰੀਕਾ, ਹਾਂਡਰਸ ਆਦਿ ਮੁਲਕਾਂ ਨਾਲ ਇੱਕ ਢਿੱਲ ਹੋਈ ਹੈ, ਜਿਸ ਵਿੱਚ ਅਮਰੀਕਾ ਡਿਪੋਰਟ ਕੀਤੇ ਲੋਕਾਂ ਨੂੰ ਇਹਨਾਂ ਮੁਲਕਾਂ ਦੇ ਹਵਾਲੇ ਕਰੇਗਾ ਅਤੇ ਪ੍ਰਤੀ ਵਿਅਕਤੀ ਦੇ ਹਿਸਾਬ ਨਾਲ ਹਜ਼ਾਰਾਂ ਡਾਲਰ ਖਰਚਾ ਵੀ ਦੇਵੇਗਾ। ਜ਼ਿਕਰਯੋਗ ਹੈ ਕਿ ਕੋਸਟਰੀਕਾ, ਪਨਾਮਾ, ਹਾਂਡਰਸ ਆਦਿ ਮੁਲਕਾਂ ਦੀਆਂ ਜੇਲ੍ਹਾਂ ਦੁਨੀਆ ਦੀਆਂ ਬਦਨਾਮ, ਗੰਦੀਆਂ ਅਤੇ ਘਟੀਆ ਜੇਲ੍ਹਾਂ ਹਨ, ਜਿੱਥੇ ਡਿਪੋਰਟ ਕੀਤੇ ਲੋਕਾਂ ਨੂੰ ਕਈ ਪਰੇਸ਼ਾਨੀਆਂ ਅਤੇ ਔਕੜਾਂ ਦਾ ਸਾਹਮਣਾ ਕਰਨਾ ਪਵੇਗਾ। ਸੈਂਕੜੇ ਲੋਕਾਂ ਨੂੰ ਇਹਨਾਂ ਮੁਲਕਾਂ ਵਿੱਚ ਭੇਜਿਆ ਜਾ ਚੁੱਕਾ ਹੈ। ਹਜ਼ਾਰਾਂ ਬੰਦੇ ਅਮਰੀਕਾ ਦੇ ਕੈਂਪਾਂ ਵਿੱਚ ਕੈਦ ਹਨ ਅਤੇ ਹੋਰ ਹਜ਼ਾਰਾਂ ਲੋਕਾਂ ਦੀ ਨਿਸ਼ਾਨਦੇਹੀ ਅਤੇ ਪ੍ਰਬੰਧ ਅਮਰੀਕਾ ਵੱਲੋਂ ਕਰ ਲਿਆ ਗਿਆ ਹੈ। ਇਹ ਵੀ ਹੋ ਸਕਦਾ ਹੈ ਕਿ ਅਮਰੀਕਾ ਤੋਂ ਡਿਪੋਰਟ ਕੀਤੇ ਗਏ ਲੋਕਾਂ ਨੂੰ ਵਾਪਸ ਮੰਗਵਾਉਣ ਲਈ ਉਹਨਾਂ ਦੇ ਮੁਲਕਾਂ ਨੂੰ ਪ੍ਰਤੀ ਵਿਅਕਤੀ ਲੱਖਾਂ ਰੁਪਏ ਪਨਾਮਾ, ਕੋਸਟਰੀਕਾ ਆਦਿ ਮੁਲਕਾਂ ਨੂੰ ਦੇਣੇ ਪੈ ਸਕਦੇ ਹਨ।
ਜੇਕਰ ਉਹਨਾਂ ਲੋਕਾਂ ਦੇ ਮੁਲਕ ਲੱਖਾਂ ਰੁਪਏ ਦੇਣ ਤੋਂ ਨਾ ਕਰਨਗੇ ਤਾਂ ਉਹਨਾਂ ਲੋਕਾਂ ਦੇ ਮਾਪਿਆਂ ਨੂੰ ਆਪਣੇ ਬੱਚੇ ਵਾਪਸ ਮੰਗਵਾਉਣ ਲਈ ਲੱਖਾਂ ਰੁਪਏ ਦੇਣੇ ਪੈਣਗੇ। ਮੁੱਕਦੀ ਗੱਲ ਇਹ ਤਾਂ ਹੁਣ ਸਭ ਨੂੰ ਪਤਾ ਲੱਗ ਗਿਆ ਕਿ ਅਮਰੀਕਾ ਸਾਹਮਣੇ ਭਾਰਤ ਦੀ ਕੋਈ ਔਕਾਤ ਨਹੀਂ। ਭਾਰਤ ਕਿੰਨੇ ਪਾਣੀ ਵਿੱਚ ਹੈ, ਪਤਾ ਲੱਗ ਚੁੱਕਿਆ ਹੈ, ਕਿਉਂਕਿ ਛੋਟੇ ਜਿਹੇ ਮੁਲਕ ਕੋਲੰਬੀਆ ਨੇ ਆਪਣੀ ਧਰਤੀ ਤੇ ਅਮਰੀਕਾ ਦਾ ਫੌਜੀ ਜਹਾਜ਼ ਨਹੀਂ ਉਤਰਨ ਦਿੱਤਾ ਅਤੇ ਆਪ ਅਮਰੀਕਾ ਜਾ ਕੇ ਆਪਣੇ ਨਾਗਰਿਕਾਂ ਨੂੰ ਇੱਜ਼ਤ ਮਾਣ ਨਾਲ ਵਾਪਸ ਲਿਆਂਦਾ। ਚਲੋ ਪੰਜਾਬ ਤਾਂ ਆਜ਼ਾਦੀ ਦੀ ਲੜਾਈ ਲੜ ਰਿਹਾ ਹੈ। ਪੰਜਾਬ ਦਾ ਸਿੱਖ ਪੱਖ ਇਹ ਦਾਅਵਾ ਵੀ ਨਹੀਂ ਕਰਦਾ ਕਿ ਅਸੀਂ ਇੰਡੀਅਨ ਜਾਂ ਭਾਰਤੀ ਹਾਂ, ਕਿਉਂਕਿ ਪੰਜਾਬ ਵਿੱਚ ਖਾਲਿਸਤਾਨ ਦੀ ਮੂਵਮੈਂਟ ਪੂਰੇ ਜ਼ੋਰਾਂ ਸ਼ੋਰਾਂ ਤੇ ਹੈ। ਪਰ ਜਿਹੜੇ ਕੱਟੜ ਰਾਸ਼ਟਰਵਾਦੀ ਹਨ, ਕੱਟੜ ਦੇਸ਼ ਭਗਤ ਹਨ, ਗੁਜਰਾਤ, ਹਿਮਾਚਲ, ਹਰਿਆਣਾ, ਦਿੱਲੀ ਆਦਿ ਸੂਬਿਆਂ ਦੇ ਲੋਕਾਂ ਨੂੰ ਭਾਰਤ ਇੱਜ਼ਤ ਮਾਣ ਨਾਲ ਵਾਪਸ ਨਹੀਂ ਲਿਆ ਸਕਿਆ।